ਸੱਚਖੰਚੀ ਰਮੰਧਰ ਸਾਹਿਬ ਵਿਖੇ ਨਤਮਸਤਕ ਹੋਣ ਦੇ ਲਈ ਪੁੱਜੀ ਪੰਜਾਬੀ ਫਿਲਮ ਸੰਗ੍ਰਹਿਣ ਦੀ ਸਟਾਰ ਕਾਸਟ 22 ਮਾਰਚ ਨੂੰ ਹੋਵੇਗੀ ਫਿਲਮ ਰਿਲੀਜ਼ ਸੰਗਰਾਹ ਐਕਚੁਅਲੀ ਅੱਜ ਬਹੁਤ ਵਧੀਆ ਦਿਨ ਹੈ ਜਿੱਦਾਂ ਗੈਵੀ ਜੀ ਨੇ ਕਿਹਾ ਅੱਜ ਸੰਗਰਾਹੰਦ ਵੀ ਆ ਔਰ ਸਾਡੀ ਮੂਵੀ ਦਾ ਨਾਮ ਸੰਗਰਾਹੰਦ ਔਰ ਪਹਿਲੇ ਦਿਨ ਸਾਡੀ ਪ੍ਰੋਮੋਸ਼ਨ ਇਤਨੀ ਹੋ ਰਹੀ ਹੈ ਦਰਬਾਰ ਸੱਬ ਤੋਂ ਹੋ ਰਹੀ ਹੈ ਜੋ ਕਿ ਵੀਅਰ ਬlesd ਔਰ ਇਹਦੇ ਵਿੱਚ ਕਾਫੀ ਜ਼ਿਆਦਾ ਫਲੇਵਰ ਐਕਸ਼ਨ ਵੀ ਹੈ ਰੋਮਾਂਸ ਵੀ ਹੈ ਔਰ ਗੈਵੀ ਜੀ ਦੇ ਕਿਰਦਾਰਾਂ ਦੀ ਗੱਲ ਕਰਦੇ ਤੁਸੀਂ ਜੇ ਟ੍ਰੇਲਰ ਦੇਖਿਆ ਹੋਊਗਾ ਤਾਂ ਉਹਦੇ ਵਿੱਚ ਤਿੰਨ ਲੁਕਸ ਨੇ ਜੋ ਕਿ ਤਿੰਨੇ ਡਿਫਰੈਂਟ ਕੈਰੈਕਟਰ ਰਿਪਰੈਜ਼ੈਂਟ ਕਰਦੇ ਨੇ ਤੇ ਜਦੋਂ ਤੁਸੀਂ ਬਾਈ ਮਾਰਸ਼ਲੂ تھیਟਰਸ ਵਿੱਚ ਜਾਓਗੇ ਪੂਰੀ ਸਟੋਰੀ ਤੁਹਾਨੂੰ ਪਤਾ ਲੱਗੇ ਸੋ ਮੈਂ ਆਡੀਅੰਸ ਅੱਗੇ ਰਿਕ ਸਟੇਟਡ ਛੇ ਸੰਗਰਾਮ ਦੇਖਣ ਜ਼ਰੂਰ ਛਾਓ ਮੈਂ ਪਹਿਲੀ ਵਾਰੀ ਜਿਹੜਾ ਕਿਰਦਾਰ ਪਲੇ ਕਰ ਰਹੀ ਆ ਮੈਂ ਰੀਅਲ ਛ ਇਦਾਂ ਹੈ ਨਹੀਂ ਬਿਕੋਜ਼ ਮੈਂ ਕਦੀ ਡਰੀ ਨਹੀਂ ਕਿਸੇ ਚੀਜ਼ ਤੋਂ ਮੈਂ ਕਦੀ ਸ਼ਾਈ ਨਹੀਂ ਹੂਈ ਬਲ ਇਹਦੇ ਵਿੱਚ ਮੈਂ ਇੱਕ ਡਿਫਰੈਂਟ ਕਿਰਦਾਰ ਜੋ ਕਿ ਮੇਰੇ ਲਈ ਔਖਾ ਸੀਗਾ ਬਟ ਐਜ਼ ਅ ਐਕਟਰ ਆਈ ਥਿੰਕ ਵੀ ਆਰ ਬLES ਕਿ ਸਾਨੂੰ ਚਾਂਸ ਮਿਲਦਾ ਡਿਫਰੈਂਟ ਡਿਫਰੈਂਟ ਕੈਰੈਕਟਰ ਪਲੇ ਕਰਨ ਨੂੰ ਸੋ ਇੱਕ ਡਿਫਰੈਂਟ ਸ਼ੇਡ ਮਿਲੂਗਾ ਸੋ ਇਹ ਤੁਹਾਨੂੰ 22 ਮਾਰਚ ਨੂੰ ਬਾਕੀ ਡਿਟੇਲ ਮਿਲੂਗੀ ਕੀ ਹੈ ਥੋੜੀ ਜਿਹੀ ਆਈ ਥਿੰਕ ਇਹ ਪਰਿਵਾਰਿਕ ਮੂਵੀ ਹੈ ਜਿੱਦਾਂ ਅਸੀਂ ਤੁਸੀਂ ਦੇਖਿਆ ਹੋਊਗਾ ਗਾ ਟ੍ਰੇਲਰ ਤੇ ਇਹ ਪਰਿ ਇਹਨੂੰ ਚੀਜ਼ਾਂ ਦੀ ਜੋ ਦੌੜ ਚੱਲ ਰਹੀ ਹੈ ਉਹਦੇ ਵਿੱਚ ਉਤਾਰ ਚੜਾ ਜੋ ਆਉਂਦੇ ਹੋ ਉਹਦੇ ਬੇਸ ਦੇ ਉੱਤੇ ਹੈ ਤੇ ਮੈਨੂੰ ਲੱਗਦਾ ਆਡੀਅנס ਸਾਡੀ ਬਹੁਤ ਇਨਟਰਟੇਨ ਹੋਊਗੀ ਅਰਦਾਸ ਕੀਤੀ ਹੈ ਕਿ ਵਾਹਿਗੁਰੂ ਸਾਡੀ ਮੂਵੀ ਸੰਗਰਾਮ ਨੂੰ ਕਾਮਯਾਬ ਕਰੇ ਔਰ ਜਿਦੇ ਕਰਕੇ ਅਸੀਂ ਆਪਣੀ ਪੰਜਾਬੀ ਆਡੀਅੰਸ ਨੂੰ ਹੋਰ ਜ਼ਿਆਦਾ ਇਨਟਰਟੇਨ ਕਰੀਏ ਸੋ ਬਸ ਵਾਹਿਗੁਰੂ ਅਗੇ ਹੀ ਅਰਦਾਸ ਜੀ ਹਾਂਜੀ ਤਾਂ ਹੀ ਅਸੀਂ ਵਾਹਿਗੁਰੂ ਨੇ ਸਾਨੂੰ ਇੱਥੇ ਬੁਲਾਇਆ ਅਸੀਂ ਆਪਣੇ ਆਪ ਨੂੰ ਬਹੁਤ ਖੁਸ਼ਕਿਸਮਤ ਸਮਝਦੇ ਹਾਂ ਕਿ ਸਾਨੂੰ ਅੱਜ ਇਹ ਮੌਕਾ ਮਿਲਿਆ ਵਾਹਿਗੁਰੂ ਦੀ ਧਰਤੀ ਤੇ ਪੈਰ ਪਾਉਣ ਯੈਸ ਜੀ ਸਭ ਤੋਂ ਪਹਿਲਾਂ ਤਾਂ ਅੱਜ ਨਾਨਕ ਸਾਹਿਬੀ ਕੈਲੰਡਰ ਦੇ ਹਿਸਾਬ ਨਾਲ ਨਵਾਂ ਸਾਲ ਹੈ ਜੀ ਸੰਮਤ 566 ਹੈ ਸ਼੍ਰੀ ਜਿਵੇਂ ਰੋਗਨਾਮਾ 556 ਸਾਰਿਆਂ ਨੂੰ ਨਵੇਂ ਸਾਲ ਦੀ ਬਹੁਤ-ਬਹੁਤ ਮੁਬਾਰਕਾਂ ਸੰਗਰਾਣ ਦੇ ਪੰਛਮੀ ਵੀ ਹੈ ਤੇ ਅੱਜ ਅਸੀਂ ਇੱਥੇ ਆਪਣੀ ਫਿਲਮ ਸੰਗਰਾਣ ਦੇ ਲਈ 2 ਮਾਰਚ ਨੂੰ ਰਿਲੀਜ਼ ਹੋਣੀ ਹੈ ਵਾਇਕ ਰੂ ਜੀ ਅਰਦਾਸ ਕਰਨਾ ਹੈ ਨਥਾ ਟੇਕਣਾ ਹੈ ਕਿ ਫਿਲਮ ਨੂੰ ਕਾਮਯਾਬੀ ਬਖਸ਼ੇ ਜਿੱਦੋਂ ਅਸੀਂ ਫਿਲਮ ਦੀ ਸ਼ੂਟਿੰਗ ਵੀ ਸਟਾਰਟ ਕੀਤੀ ਸੀ ਉਦੋਂ ਵੀ ਆਸ਼ੀਰਵਾਦ ਲੈ ਕੇ ਗਏ ਸੀ ਬਹੁਤ ਵਧੀਆ ਵਾਈਗਰੂ ਜੀ ਮਹਿੰਦਰਨਾਥ ਸਾਹਿਬ ਦੀ ਫਿਲਮ ਦੀ ਸ਼ੂਟਿੰਗ ਮੁਕੰਮਲ ਹੋ ਗਈ। ਬਸ ਹੁਣ ਮਿਹਨਤਾਂ ਨੂੰ ਰੰਗ ਲਾਉਣ ਵਾਈਗਰੂ ਜੀ ਤੇ ਸਾਰਿਆਂ ਨੂੰ ਖੁਸ਼ੀਆਂ ਬਖਸ਼ੇ। ਫਿਲਮ ਦਾ ਨਾਮ ਸੰਗਰਾਮ ਰੱਖਿਆ ਇਸ ਤਰ੍ਹਾਂ ਨਿਭਾਇਆ। ਸੰਗਰਾਮ ਜੀ ਆਪਣਾ ਜ਼ਿੰਦਗੀ ਦੇ ਨਾਲ ਇਹਨੂੰ ਜੋੜਿਆ ਗਿਆ ਹੈ ਕਿ ਰਿਸ਼ਤਿਆਂ ਦੀ ਅਹਿਮੀਅਤ ਇਸ ਸੰਗਰਾਮ ਜਿਵੇਂ ਆਪਾਂ ਸਾਰੇ ਮਨਾਉਨੇ ਆ ਜੀ ਵੀ ਸਾਡੇ ਅ ਦੇਸੀ ਮਹੀਨਾ ਦਾ ਪਹਿਲਾ ਦਿਨ ਸੰਗਰਾਮ ਹੁੰਦਾ ਵੀ ਪੂਰਾ ਮਹੀਨਾ ਖੁਸ਼ੀਆਂ ਦਾ ਬੀਤੇ ਉਦਾਂ ਹੀ ਜਿਹੜੇ ਸਾਡੀ ਜ਼ਿੰਦਗੀ ਦੇ ਵਿੱਚ ਸਾਹਿਬ ਤੇ ਕੀਰਤ ਦੀ ਕਹਾਣੀ ਹੈਗੀ ਆ ਰਿਸ਼ਤਿਆਂ ਦੇ ਵਿੱਚ ਕਿੱਦਾਂ ਉਤਾਰ ਚੜਾ ਆਉਂਦੇ ਨੇ ਤੁਹਾਡੇ ਹਿਸਾਬ ਨਾਲ ਜਿੱਦਾਂ ਇਮੋਸ਼ਨਸ ਚੇਂਜ ਹੁੰਦੇ ਨੇ ਉਹਦੇ ਬੇਸ ਦੇ ਇਸ ਤਰ੍ਹਾਂ ਦਾ ਰੋਲ ਹੁੰਦਾ ਆ ਇਹ ਤਾਂ ਬਚਪਨ ਤੋਂ ਲੈ ਕੇ ਸਾਹਿਬ ਦੀ ਮਤਲਬ ਹੁਣ ਮੈਂ ਫਿਰ ਕਿੱਦਾਂ ਤੁਹਾਨੂੰ ਸ਼ਾਰਟਕਟ ਦੇ ਵਿੱਚ ਦੱਸ ਚਲੋ ਬਚਪਨ ਤੋਂ ਲੈ ਕੇ ਆਫਟਰ ਮੈਰਿਜ ਪੂਰੀ ਉਹਦੀ ਜਰਨੀ ਆ ਉਹਦੇ ਵਿੱਚ ਕੀ ਕੁਝ ਹੁੰਦਾ ਕਿ ਦਾ ਰਿਸ਼ਤੇ ਜੁੜਦੇ ਨੇ ਵਿਛੜਦੇ ਨੇ ਸੋ ਉਦਾਂ ਹੀ ਬਾਕੀ ਕਿਰਦਾਰ ਕੀ ਰੱਦ ਸੰਗੇ ਸ਼ਰਨਮੰਦ ਦਾ ਕਿਰਦਾਰ ਹੈ ਇਹਨਾਂ ਦੀ ਜ਼ਿੰਦਗੀ ਚਾਹੁੰਦੇ ਇਹਨਾਂ ਦੀ ਆਪਣੀਆਂ ਕੀ ਮਜਬੂਰੀਆਂ ਇਹਨਾਂ ਦੇ ਕੀ ਜ਼ਿੰਦਗੀ ਦੇ ਵਿੱਚ ਉਤਾਰ ਚੜਾਅ ਨੇ ਪਰ ਉਹ ਸਾਰੇ ਆਪਣੇ ਗਮ ਭੁੱਲ ਕੇ ਜਾਂ ਕੋਈ ਚੀਜ਼ਾਂ ਕੋਈ ਮਤਲਬ ਵੀ ਨਾ ਵਧੀਆ ਘਟਨਾਵਾ ਸ਼ਬਦ ਕੀ ਉਹਨੂੰ ਕਹਾਂਗੇ ਉਹ ਵਾਪਰੀਆਂ ਨੇ ਪਰ ਉਹ ਸਭ ਭੁੱਲ ਕੇ ਜ਼ਿੰਦਗੀ ਦੀ ਇੱਕ ਨਵੀਂ ਸ਼ੁਰੂਆਤ ਕਰ ਲਈ ਉਹੀ ਸੰਗਰਾਮ ਹੈ ਸ਼ੂਟਿੰਗ ਕਿ ਪੰਜਾਬ ਦੇ ਵਿੱਚ ਹੀ ਜ਼ਿਆਦਾ ਬਠਿੰਡੇ ਇਲਾਕੇ ਇਹਦੇ ਵਿੱਚ ਹੋਈ ਹੈ ਪਰ ਕਈ ਹੋਰ ਲੋਕੇਸ਼ਨਸ ਦੇ ਵਿੱਚ ਵੀ ਜ਼ਿਆਦਾ ਪੰਜਾਬ ਦੇ ਵਿੱਚ ਹੀ ਹੋਈ ਹੈ